ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਸ਼ਾਇਦ ਤੁਹਾਡੇ ਤੇ ਵੀ ਕਿਤੇ ਨਾ ਕਿਤੇ ਢੁਕਦੀ ਹੋਵੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਇੱਕ ਵਾਰ ਦੀ ਗੱਲ ਹੈ ਕਿ ਸਾਧ ਇੱਕ ਪਿੰਡ ਦੇ ਵਿੱਚ ਗਜ਼ਾ ਕਰਨ ਵਾਸਤੇ ਆਇਆ, ਤਾਂ ਇੱਕ ਘਰੇ ਜੱਟ ਨੇ ਉਸ ਦੀ ਖੂਬ ਸੇਵਾ ਕੀਤੀ। ਤਾਂ ਉਹ ਸਾਧ ਨੇ ਜੱਟ ਨੂੰ ਇੱਕ ਦੀਵਾ ਦਿੱਤਾ, ਕਿਹਾ ਕਿ ਇਸ ਨੂੰ ਜਲਾ ਕੇ ਜਦੋਂ ਵੀ ਇਸ ਅੱਗੇ ਤੂੰ ਅਰਦਾਸ ਕਰੇਗਾ, ਤਾਂ ਇਹ ਤੇਰੀਆਂ ਸਾਰੀਆਂ ਮਨੋਕਾਮਨਾ, ਜੋ ਵੀ ਚੀਜ਼ ਇਸ ਤੋਂ ਤੂੰ ਮੰਗੇਗਾ, ਤੇਰੇ ਸਾਹਮਣੇ ਕੁਝ ਹੀ ਮਿੰਟਾਂ ਦੇ ਵਿੱਚ ਲਿਆ ਕੇ ਹਾਜ਼ਰ ਕਰ ਦੇਵੇਗਾ। ਪਰ ਸ਼ਰਤ ਇੱਕ ਹੈ ਵੀ ਉਹ ਜਿਹੜੀ ਚੀਜ਼ ਤੂੰ ਮੰਗੇਗਾ, ਉਹ ਗੁਆਂਢੀ ਦੇ ਘਰੇ ਤੇਰੇ ਦੋ ਆਉਣਗੀਆਂ। ਸੋ ਇੱਕ ਦਿਨ, ਕੁਝ ਦਿਨ ਬੀਤੇ ਤਾਂ ਜੱਟ ਨੇ ਸੋਚਿਆ ਕਿ ਕਿਉਂ ਨਾ ਆਪਾਂ ਇਹ ਦੀਵੇ ਨੂੰ ਪਰਤਾ ਕੇ ਚੈੱਕ ਕਰ ਲਿਆ ਜਾਵੇ, ਕਿਤੇ ਉਹ ਸਾਧ ਆਪਾਂ ਨੂੰ ਐਵੇਂ ਬੁੱਧੂ ਤਾਂ ਨਹੀਂ ਬਣਾ ਗਿਆ। ਤਾਂ ਉਸਨੇ ਉਸ ਚਿਰਾਗ ਦੇ ਅੱਗੇ ਬੇਨਤੀ ਕੀਤੀ ਅਤੇ ਇੱਕ ਜਿੰਨ ਪ੍ਰਗਟ ਹੋਇਆ। ਜਿੰਨ ਬੋਲਿਆ, "ਬੋਲ ਮੇਰੇ ਆਕਾ, ਕਿਆ ਚਾਹੀਏ?" ਤਾਂ ਜੱਟ ਕਹਿੰਦਾ, "ਮੇਰਾ ਮਕਾਨ ਢਾਹ ਕੇ ਕੋਠੀ ਪਾ ਦੇ।" ਕੁਝ ਹੀ ਪਲਾਂ ਦੇ ਵਿੱਚ ਜੱਟ ਦੇ ਵਿਹੜੇ ਵਿੱਚ ਇੱਕ ਮਹਿਲਨੁਮਾ ਕੋਠੀ ਤਿਆਰ ਹੋ ਗਈ। ਜਦੋਂ ਉਸਨੇ ਬਾਹਰ ਨਿਕਲ ਕੇ ਦੇਖਿਆ ਤਾਂ ਉਸੇ ਤਰ੍ਹਾਂ ਦੀਆਂ ਦੋ ਕੋਠੀਆਂ ਉਹਦੇ ਗੁਆਂਢੀ ਦੇ ਘਰੇ ਵੀ ਤਿਆਰ ਹੋ ਗਈਆਂ। ਦੂਸਰੇ ਦਿਨ ਫਿਰ ਉਸਨੇ ਕਿਹਾ ਉਹ ਜਿੰਨ ਨੂੰ ਤੇ ਦੀਵਾ ਜਲਾ ਕੇ ਬੇਨਤੀ ਕੀਤੀ ਤਾਂ ਜਿੰਨ ਪ੍ਰਗਟ ਹੋਇਆ। ਜਿੰਨ ਕਹਿੰਦਾ, "ਬੋਲ ਮੇਰੇ ਆਕਾ, ਕਿਆ ਚਾਹੀਏ?" ਤਾਂ ਉਸਨੇ ਕਿਹਾ ਕਿ ਮੈਨੂੰ ਆਉਣ ਜਾਣ ਵਾਸਤੇ ਇੱਕ ਲਗਜ਼ਰੀ ਗੱਡੀ ਲਿਆ ਦੇ। ਕੁਝ ਸਮੇਂ ਵਿੱਚ ਇੱਕ ਬਹੁਤ ਹੀ ਵਧੀਆ ਇੰਪੋਰਟਡ ਗੱਡੀ ਉਹਦੇ ਵਿਹੜੇ ਦੇ ਵਿੱਚ ਆ ਕੇ ਖੜ੍ਹੀ ਹੋ ਗਈ ਤੇ ਉਸਨੇ ਦੇਖਿਆ ਤਾਂ ਗੁਆਂਢੀਆਂ ਦੇ ਉਸੇ ਤਰ੍ਹਾਂ ਦੀਆਂ ਹੀ ਦੋ ਗੱਡੀਆਂ ਵਿਹੜੇ ਦੇ ਵਿੱਚ ਖੜ੍ਹੀਆਂ ਸੀ। ਜੱਟ ਨੂੰ ਜੈਲਸੀ ਹੋ ਗਈ ਕਿ ਸਾਧ ਦੀ ਸੇਵਾ ਮੈਂ ਕੀਤੀ ਤੇ ਫਲ ਮੇਰੇ ਨਾਲੋਂ ਵੱਧ ਦੁੱਗਣਾ ਕੋਈ ਹੋਰ ਲੈ ਰਿਹਾ, ਮੇਰੇ ਗੁਆਂਢੀ ਲੈ ਰਹੇ ਨੇ। ਤਾਂ ਉਹਨੇ ਇੱਕ ਤਰਤੀਬ ਸੋਚੀ ਤੇ ਜਿੰਨ ਅੱਗੇ ਬੇਨਤੀ ਕੀਤੀ ਕਿ ਮੇਰੇ ਗੇਟ ਦੇ ਅੱਗੇ ਇੱਕ ਖੂਹ ਪੁੱਟ ਦੇ। ਤਾਂ ਸੁਭਾਵਿਕ ਹੀ ਸੀ, ਜਿੰਨ ਨੇ ਉਸ ਦੇ ਗੇਟ ਦੇ ਅੱਗੇ ਇੱਕ ਖੂਹ ਪੁੱਟ ਦਿੱਤਾ। ਸੁਭਾਵਿਕ ਹੀ ਉਹ ਦੋ ਚੀਜ਼ਾਂ, ਡਬਲ ਚੀਜ਼ ਉਹਨਾਂ ਦੇ ਗੁਆਂਢੀਆਂ ਨੂੰ ਮਿਲਣੀ ਸੀ। ਉਹਨਾਂ ਦੇ ਗੁਆਂਢੀ ਦੇ ਅੱਗੇ ਦੋ ਖੂਹ ਪੁੱਟੇ ਗਏ। ਤੇ ਫਿਰ ਜੱਟ ਨੇ ਦੂਸਰੇ ਦਿਨ ਦੀਵਾ ਜਲਾ ਕੇ ਤਾਂ ਫਿਰ ਜਿੰਨ ਪ੍ਰਗਟ ਹੋਇਆ। ਤਾਂ ਜਿੰਨ ਬੋਲਿਆ ਕਿ ਬੋਲ ਮੇਰੇ ਆਕਾ, ਕਿਆ ਚਾਹੀਏ? ਤਾਂ ਜੱਟ ਨੇ ਕਿਹਾ ਕਿ ਮੇਰੀ ਇੱਕ ਅੱਖ ਅੰਨ੍ਹੀ ਕਰ ਦੇ। ਸੁਭਾਵਿਕ ਹੀ ਉਹ ਗੁਆਂਢੀਆਂ ਦੀਆਂ ਦੋਨੇ ਅੱਖਾਂ ਅੰਨ੍ਹੀਆਂ ਹੋਣੀਆਂ ਸੀ। ਤਾਂ ਜੱਟ ਦੇ ਕੱਲੇ ਕੱਲੇ ਜੀਅ ਦੀ ਇੱਕ ਇੱਕ ਅੱਖ ਅੰਨ੍ਹੀ ਹੋ ਗਈ ਤੇ ਦੂਸਰੇ ਗੁਆਂਢੀ ਦਾ ਉਹਦਾ ਸਾਰਾ ਪਰਿਵਾਰ ਅੰਨ੍ਹਾ ਹੋ ਗਿਆ, ਦੋਨੇ ਅੱਖਾਂ ਅੰਨ੍ਹੀਆਂ ਹੋ ਗਈਆਂ।
ਤੇ ਜਦੋਂ ਵੀ ਗੁਆਂਢੀ ਬਾਹਰ ਨਿਕਲਣ ਵਾਸਤੇ ਬਾਹਰ ਨਿਕਲੇ ਤਾਂ ਉਹ ਖੂਹ ਦੇ ਵਿੱਚ ਡਿੱਗ ਕੇ ਮਰ ਗਏ। ਸੋ ਇਸ ਤਰ੍ਹਾਂ ਦੀ ਜੈਲਸੀ ਦੇ ਨਾਲ ਉਸ ਵਿਅਕਤੀ ਨੇ ਗੁਆਂਢੀਆਂ ਦਾ ਸਾਰਾ ਪਰਿਵਾਰ ਤਾਂ ਮਾਰ ਹੀ ਦਿੱਤਾ ਤੇ ਆਪਣੀਆਂ ਅੱਖਾਂ ਵੀ ਅੰਨ੍ਹੀਆਂ ਕਰ ਲਈਆਂ। ਸੋ ਮੇਰੀ ਬੇਨਤੀ ਹੈ ਵੀਰੋ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਨਾਲ ਹੀ ਆਪਣੇ ਘਰ ਦਾ ਗੁਜ਼ਾਰਾ ਕਰਨਾ ਠੀਕ ਹੁੰਦਾ ਹੈ। ਐਵੇਂ ਕਿਸੇ ਦੇ ਪਿੱਛੇ ਲੱਗ ਕੇ ਫਾਲਤੂ ਸ਼ੋਸ਼ੇਬਾਜ਼ੀਆਂ ਦੇ ਵਿੱਚ ਪੈ ਕੇ ਅਜਿਹਾ ਨਹੀਂ ਕਰਨਾ ਚਾਹੀਦਾ ਕਿ ਜਿਸ ਦੇ ਨਾਲ ਗੁਆਂਢੀਆਂ ਨੂੰ ਵੀ ਨੁਕਸਾਨ ਹੋਵੇ ਤੇ ਆਪਣਾ ਵੀ ਨੁਕਸਾਨ ਹੋਵੇ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ। ਧੰਨਵਾਦ।